ਧਨੀ ਰਾਮ ਪੰਡਤ ਨੂੰ ਰਾਜੇ ਨਰ ਸੁਲਤਾਨ ਨੇ ਬਹੁਤ ਸਾਰਾ ਦਾਨ ਦਿੱਤਾ, ਘੋੜੇ ਦੀ ਖੁਰਜੀ ਭਰ ਦਿੱਤੀ ਹੈ ਗਹਿਣੇ ਗੱਟੇ ਪਾ ਕੇ ਤੇ ਵਿਦਾ ਕਰ ਦਿੱਤਾ ਖੁਸ਼ੀ-ਖੁਸ਼ੀ। ਆਓ ਅੱਗੇ ਸੁਣੀਏ। ਧਨੀ ਰਾਮ ਕੋ ਵੀਰਨੋ ਦੇ ਬਥੇਰਾ ਦਾਨ, ਖੁਰਜੀ ਭਰ ਕੇ ਤੋਰਿਆ ਰਾਜੇ ਨਰ ਸੁਲਤਾਨ। ਧਨੀ ਰਾਮ ਚੱਲਿਆ ਖੁਸ਼ੀ ਦੇ ਨਾਲ ਜੀ, ਜਾਣੀ ਜੈਸੇ ਮਿਲੇ ਕੰਗਲੇ ਕੋ ਲਾਲ ਜੀ। ਮੰਜ਼ਲ ਮੰਜ਼ਲ ਪਹੁੰਚਾ ਧਨੀ ਰਾਮ ਜੀ, ਨਰ ਨਾਰ ਆ ਕੇ ਪੁੱਛਦੇ ਤਮਾਮ ਜੀ। ਧਨੀ ਰਾਮ ਚੱਲਿਆ ਖੁਸ਼ੀ ਦੇ ਨਾਲ ਜੀ, ਜਾਣੀ ਕਿਸੇ ਕੰਗਲੇ ਕੋ ਮਿਲੇ ਲਾਲ ਜੀ। ਮੰਜ਼ਲ ਮੰਜ਼ਲ ਪਹੁੰਚਾ ਧਨੀ ਰਾਮ ਜੀ, ਨਰ ਨਾਰ ਆ ਕੇ ਪੁੱਛਦੇ ਤਮਾਮ ਜੀ। ਕੋਈ ਮੂੰਹੋਂ ਆਖਦਾ ਤੂੰ ਦੱਸ ਹਾਲ ਜੀ, ਕਿੱਥੇ ਸੁਲਤਾਨ ਜੋ ਗੁਰੂ ਕਾ ਲਾਲ ਜੀ। ਛੱਡ ਬੈਠੇ ਬਾਣੀਏ ਤਮਾਮ ਕਾਮ ਜੀ, ਨਰ ਨਾਰ ਆ ਕੇ ਪੁੱਛਦੇ ਤਮਾਮ ਜੀ। ਹੋ ਕੋਈ ਕਹੇ ਦਿਸਦੀ ਦਗੇ ਦੀ ਖੇਲ ਜੀ, ਕੋਈ ਕਹੇ ਦਿਸਦੀ ਦਗੇ ਦੀ ਖੇਲ ਜੀ, ਹੋਣਾ ਸੁਲਤਾਨ ਦਾ ਸਬੱਬੀ ਮੇਲ ਜੀ। ਖਾਧਾ ਹੋਇਆ ਉਹਦਾ ਮੁੱਢ ਤੋਂ ਹਰਾਮ ਜੀ, ਨਰ ਨਾਰ ਆ ਕੇ ਪੁੱਛਦੇ ਤਮਾਮ ਜੀ। ਕੋਈ ਕਹਿੰਦਾ ਹਾਲੇ ਦੁਨੀਆ ਮੈਂ ਸੱਤ ਜੀ, ਤੁਹਾਡੀ ਐਵੇਂ ਮਾਰੀ ਹੈ ਮੁਫਤ ਮੱਤ ਜੀ। ਭਾਈ ਬਿਨਾਂ ਸ਼ੱਕ ਲਿਆਉਂਦਾ ਕੌਣ ਰਾਮ ਜੀ, ਨਰ ਨਾਰ ਆ ਕੇ ਪੁੱਛਦੇ ਤਮਾਮ ਜੀ। ਕੋਈ ਕੁਛ ਕਹੇ ਕੋਈ ਕੁਛ ਬੋਲਦਾ, ਕੋਈ ਕੁਛ ਕਹੇ ਕੋਈ ਕੁਛ ਬੋਲਦਾ, ਦਿਲ ਆਉਂਦਾ ਦਿਲ ਦੀ ਹਵਾੜ ਖੋਲਦਾ। ਮੁਖ ਆਈ ਬਾਤ ਨੂੰ ਉਚਾਰੇ ਆਮ ਜੀ, ਨਰ ਨਾਰ ਆ ਕੇ ਪੁੱਛਦੇ ਤਮਾਮ ਜੀ। ਨਹੀਂ ਧਨੀ ਰਾਮ ਨੇ ਹਵਾਲ ਖੋਲ੍ਹਿਆ, ਸਿੱਧਾ ਮਾਰਵਾੜ ਦੀ ਤਰਫ ਹੋ ਲਿਆ। ਕੀਤੀ ਕਿਸੇ ਨਾਲ ਜੋ ਨਹੀਂ ਕਲਾਮ ਜੀ, ਨਰ ਨਾਰ ਆ ਕੇ ਪੁੱਛਦੇ ਤਮਾਮ ਜੀ। ਬਈ ਜਦੋਂ ਮਾਰਵਾੜ ਦੇ ਮਹਿਲ ਆ ਗਿਆ, ਦੇਖ ਰਾਣੀ ਆਖਦੀ ਨਸੀਬ ਜਾਗਿਆ। ਜਦੋਂ ਮਾਰਵਾੜ ਦੇ ਮਹਿਲ ਆ ਗਿਆ, ਰਾਣੀ ਕਹਿੰਦੀ ਮੇਰਾ ਤਾਂ ਨਸੀਬ ਜਾਗਿਆ। ਕਰਦੀ ਕਿਸ਼ੋਰ ਤਾਈਂ ਪ੍ਰਣਾਮ ਜੀ, ਨਰ ਨਾਰ ਆ ਕੇ ਪੁੱਛਦੇ ਤਮਾਮ ਜੀ।
ਮਾਰਵਾੜ ਹੱਥ ਜੋੜ ਕੇ ਪੁੱਛਦੀ ਸਭ ਹਵਾਲ, ਕਿਉਂ ਜਲਦੀ ਵਾਪਸ ਹੋਏ ਕਹੋ ਪੰਡਤ ਜੀ ਹਾਲ। ਜਦੋਂ ਮੈਂ ਇੰਦਰਗੜ੍ਹ ਵੱਲ ਤੁਰਿਆ, ਸੱਜਾ ਮੇਰਾ ਨੇਤਰ ਸਮਝ ਫੁਰਿਆ। ਆਵੇ ਚੱਕੀ ਇਸਤਰੀ ਨਿਦਾਨ ਰਾਣੀਏ, ਰੱਖੂ ਤੇਰੀ ਲਾਜ ਭਗਵਾਨ ਰਾਣੀਏ। ਆਵੇ ਘੜਾ ਚੱਕੀ ਪਨਹਾਰੀ ਭਰ ਕੇ, ਉੱਪਰ ਘੜੇ ਦੇ ਹੈ ਘੜੇ ਨੂੰ ਧਰ ਕੇ। ਚੱਟ ਦੇ ਚਰਨ ਕੋ ਸਵਾਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ। ਹੋ ਆਉਂਦਾ ਇੱਕ ਲਾਈ ਬਾਹਮਣ ਤਿਲਕ ਜੀ, ਆਉਂਦਾ ਇੱਕ ਲਾਈ ਬਾਹਮਣ ਤਿਲਕ ਜੀ, ਲਾਟ ਵਾਂਗ ਰਿਹਾ ਮੱਥੇ ਤੇ ਚਿਲਕ ਜੀ। ਦਿੱਤਾ ਉਹਦੇ ਚਰਨੀ ਧਿਆਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ। ਅੱਗੇ ਨਾਰਾਂ ਆਉਣ ਹੇਰਿਆਂ ਨੂੰ ਲਾਉਂਦੀਆਂ, ਖੁਸ਼ੀਆਂ ਦੇ ਗੀਤ ਪ੍ਰੀਤ ਨਾਲ ਗਾਉਂਦੀਆਂ। ਤੈਨੂੰ ਕੋਈ ਕੀਤੇ ਭਾਰੀ, ਵੀ ਤੂੰ ਸੀ ਕੋਈ ਕੀਤੇ ਭਾਰੀ ਦਾਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ। ਘੋੜੇ ਚੜ੍ਹ ਗਿਆ ਨਾਮ ਲੈ ਕੇ ਰਾਮ ਦਾ, ਜਦੋਂ ਅਜਮੇਰ ਤੋਂ ਫਰਕ ਜਾਮਦਾ। ਪਹੁੰਚ ਗਿਆ ਵਿੱਚ ਬੀਆਬਾਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ। ਹੋ ਮੌਜ ਸੰਗ ਮੇਰਾ ਜਾਮਦਾ ਤਰੰਗ ਸੀ, ਮੌਜ ਨਾਲ ਮੇਰਾ ਜਾਮਦਾ ਤਰੰਗ ਸੀ। ਖੋਲ੍ਹ ਗਿਆ ਮੇਰੀ ਬੁੱਕਲ ਕੁਰੰਗ ਸੀ। ਕਹਿੰਦਾ ਕਾਲਾ ਤਿਲਕ ਸੁਭਾਨ ਰਾਣੀਏ, ਵੀ ਕਹਿੰਦਾ ਕਾਲਾ ਹਿਰਨ ਸੁਭਾਨ ਰਾਣੀਏ, ਕਹਿੰਦਾ ਕਾਲਾ ਤਿੱਤਰ ਸੁਭਾਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ। ਜਿੱਥੇ ਰਾਤ ਪੈ ਜੇ ਕੱਟ ਲੈਂਦਾ ਰਾਤ ਨੂੰ, ਫੇਰ ਤੁਰ ਪੈਂਦਾ ਹੁੰਦੀ ਪ੍ਰਭਾਤ ਨੂੰ। ਖਾਣ ਕੋ ਬਥੇਰਾ ਖਾਣ ਪਾਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ। ਤੁਰਦੇ ਨੂੰ ਹੋ ਗਏ ਦਿਨ ਸੱਤ ਆਏ ਕੇ, ਇਤਨੇ ਨੂੰ ਪਹੁੰਚਾ ਸ਼ੇਰਪੁਰ ਜਾਏ ਕੇ। ਅੱਗੇ ਤੰਬੂ ਲਾਏ ਸੁਲਤਾਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ। ਜਦੋਂ ਸੀ ਮੈਂ ਨੇੜੇ ਤੰਬੂਆਂ ਦੇ ਜਾਮਦਾ, ਅੱਗੋਂ ਰਾਜਾ ਮੇਰੀ ਸੀ ਤਰਫ ਆਵਦਾ। ਹੋ ਕਰਿਆ ਕਿਸ਼ੋਰ ਚੰਦ ਮਾਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ, ਰੱਖੂ ਲਾਜ ਤੇਰੀ ਭਗਵਾਨ ਰਾਣੀਏ।